ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਗੁਰੂ ਕੀ ਨਗਰੀ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ ਜੀ।
ਅੱਜ ਕਿੱਥੇ ਰੇਡ ਕੀਤੀ ਤੇ ਕਾਰਨ ਕੀ?
ਅੱਜ ਸਾਡੀ ਫੂਡ ਸੇਫਟੀ ਟੀਮ, ਜਿਸ ਦੇ ਵਿੱਚ ਸਾਡੇ ਫੂਡ ਸੇਫਟੀ ਅਫਸਰ ਸਤਨਾਮ ਸਿੰਘ ਜੀ ਮੌਜੂਦ ਨੇ, ਸਾਡੇ ਵੱਲੋਂ ਜਿਹੜਾ ਹੈ ਲਾਰੈਂਸ ਰੋਡ ਦੇ ਉੱਪਰ ਜਿਹੜੀਆਂ ਲੀਡਿੰਗ ਸਵੀਟ ਸ਼ਾਪਸ ਨੇ, ਜਿਵੇਂ ਕਿ novelty sweet shop, Bansal sweet shops ਔਰ ਅੱਗੇ ਕਾਨ੍ਹਾ ਸਵੀਟ ਸ਼ਾਪ, ਇਹਨਾਂ ਸਾਰਿਆਂ ਦੇ ਉੱਤੇ ਅੱਜ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਸੈਂਪਲਸ ਵੀ ਲਏ ਹੈ ਔਰ ਇਹਨਾਂ ਨੂੰ ਜਿਹੜੀਆਂ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ, ਉਹ ਇਹਨਾਂ ਨੂੰ ਕਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਫੈਸਟੀਵਲ ਸੀਜ਼ਨ ਹੈ ਸਾਡਾ, ਜਿਹੜਾ ਇਹ ਖੁਸ਼ੀਆਂ ਦਾ ਤਿਉਹਾਰ ਆ, ਤੁਸੀਂ ਵੇਖ ਹੀ ਰਹੇ ਹੋ ਕਿਵੇਂ ਕਸਟਮਰ ਜਿਹੜੇ ਆ ਉਹ ਆ ਰਹੇ ਨੇ ਬੱਚਿਆਂ ਦੇ ਲਈ ਮਠਿਆਈਆਂ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੇ ਮਠਿਆਈਆਂ ਖਾਣੀਆਂ। ਤੋ ਅਸੀਂ ਇਸ ਮਿਠਾਸ ਭਰੇ ਤਿਉਹਾਰ ਦੇ ਵਿੱਚ ਚਾਹੁੰਦੇ ਹਾਂ ਕਿ ਲੋਕਾਂ ਨੂੰ ਇਹੀ ਖੁਸ਼ੀਆਂ ਦਾ ਤਿਉਹਾਰ ਖੁਸ਼ੀਆਂ ਨਾਲ ਹੀ ਮਨਾਉਣ। ਤੇ ਇਹਦੇ ਕਰਕੇ ਸਾਡਾ ਵਿਭਾਗ ਜਿਹੜਾ ਹੈ ਉਹ ਵੀ ਪੂਰੀ ਤਰ੍ਹਾਂ ਸਤਰਕ ਹੈ। ਡੇ ਐਂਡ ਨਾਈਟ ਸਾਡੇ ਐਫਐਸਐਸ ਜਿਹੜੇ ਨੇ ਉਹ ਸੈਂਪਲਿੰਗ ਕਰ ਰਹੇ ਆ ਔਰ ਜਿੱਥੇ ਜਿੱਥੇ ਲੋਕਾਂ ਨੂੰ ਕੋਈ ਅਵੇਅਰ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਕੀਤਾ ਜਾ ਰਿਹਾ ਹੈ ਔਰ ਜਿੱਥੇ ਸੈਂਪਲ ਲੈਣ ਦੀ ਜ਼ਰੂਰਤ ਹੈ, ਉੱਥੇ ਸੈਂਪਲ।
ਕੀ ਕੀ ਖਾਮੀਆਂ ਪਾਈਆਂ ਗਈਆਂ ਜਿੱਥੇ ਤੁਸੀਂ ਪਹੁੰਚੇ, ਜਿਹੜੀ ਜਗ੍ਹਾ ਤੇ?
ਦੇਖੋ, ਇਹਨਾਂ ਦਾ ਜਿਹੜਾ ਮੇਨ ਕੰਸਰਨ ਮੈਂ ਦੇਖਿਆ ਹੈ, ਉਹਦੇ ਵਿੱਚ ਇਹ ਸੀਗਾ ਕਿ ਕੁਝ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਸੀ। ਇਹਨਾਂ ਵੱਲੋਂ ਦੱਸਿਆ ਗਿਆ ਕਿ ਥੋੜਾ ਗਰਮ ਸੀ, ਇਸ ਕਰਕੇ ਉੱਤੇ ਪਾਇਆ ਨਹੀਂ, ਪਰ ਮੈਂ ਇਹਨਾਂ ਨੂੰ ਕਿਹਾ ਕਿ ਜਾਲੀ ਜ਼ਰੂਰ ਪਾਓ ਜਾਂ ਫਿਰ ਜਿਹੜੇ ਵੀ ਉੱਥੇ ਵਰਕਰਸ ਕੰਮ ਕਰ ਰਹੇ ਆ, ਉਹ ਕੈਪ ਜ਼ਰੂਰ ਪਾ ਕੇ ਰੱਖਣ, ਗਲਵਜ਼ ਜ਼ਰੂਰ ਪਾ ਕੇ ਰੱਖਣ, ਤਾਂ ਕਿ ਆਪਾਂ ਚੀਜ਼ਾਂ ਸਰਵ ਕਰਨ ਵੇਲੇ ਵੀ ਜਿਹੜਾ ਹੈ ਖਾਸ ਧਿਆਨ ਰੱਖੀਏ ਕਿ ਲੋਕਾਂ ਨੂੰ ਮਤਲਬ ਇੰਝ ਲੱਗੇ ਕਿ ਅਸੀਂ ਜਿਹੜਾ ਹੈ ਬਹੁਤ ਵਧੀਆ ਅਗਰ ਦੁਕਾਨ ਤੇ ਆਏ ਹਾਂ ਤੇ ਸਾਨੂੰ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਜਿਹੜੀਆਂ ਮਿਠਾਈਆਂ ਪਰੋਸੀਆਂ ਜਾ ਰਹੀਆਂ।
ਕਿੰਨੀ ਦੇਰ ਚ ਸੈਂਪਲ ਸਰ ਆ ਜਾਂਦੇ ਜਿਹੜੇ ਭਰਦੇ ਜੀ?
15 ਤੋਂ 16 ਦਿਨ ਦੇ ਵਿੱਚ ਸਾਡੇ ਕੋਲ ਰਿਪੋਰਟ ਜਿਹੜੀ ਹੈ ਉਹ ਆ ਜਾਂਦੀ।
सर, मेरा नाम सागर बंसल है।
क्या लगती है यहाँ पे?
मैं बंसल स्वीट्स पे ओनर हूँ।
कौन सी जगह पे?
बंसल स्वीट्स।
आज क्या रेड हुई आपके यहाँ पे, कौन आया?
सर, फूड वाले चेकिंग पे आए थे एफएसएसआई की तरफ से। राजेंद्र सर चेकिंग पे आए थे, सतनाम सर साथ में थे। तो उन्होंने सारा चेक किया, हमें बताया उन्होंने कि क्या क्या कमियाँ पेशियाँ हैं, जो जो शॉर्टकमिंग्स हैं, जैसे जैसे सर ने बताया हम वो पूरी कर रहे हैं। जैसे उन्होंने बताया कि थोड़ा सा जो रेडी हो गया है सामान, उसको थोड़ा पैक करके रखें, जब तक वो पैक नहीं होता तब तक थोड़ा ढक के रखें। बाकी जैसे जनरल सैनिटेशन का उन्होंने बताया, हाइजीन वगैरह का बताया कि कवर करने का, ग्लव्स का या हेयर नेट्स का, ये सब चीज़ का उन्होंने बताया। जैसे जैसे बताया वैसे हम कर रहे हैं।
खामियां मिली क्या क्या यहाँ?
मेनली थोड़ा सा उन्होंने बताया था कि जैसे सैनिटेशन के चक्कर में थोड़ा सा उन्होंने हेड कवर्स के लिए बोला था या नेल्स कट के लिए बोला था या थोड़ा सा ग्लव्स वगैरह के और यूज़ करने के लिए बोला या कवर करने के लिए बोला था मटेरियल का, वो सब उन्होंने बोले।
अच्छा भाई जी, अंदर ही बना रहे हैं, अंदर ही खा रहे हैं, वो क्या दिक्कत है? वो अलग से रूम नहीं रखा आपने खाने के लिए?
वैसे सर अलग से रूम है, मे बी अभी जैसे लंच टाइम हुआ है तो वहाँ पे फुल हो गया होगा, इस करके एक दो जने बाहर आए थे, वैसे सारे जन पीछे खा रहे हैं।
सही है?
गलत है, उनको मैंने बोलते हैं, उनको क्लियरली बोल दिया कि ऐसे आइंदा दोबारा रिपीट ना करें।
दूसरी खामी यही है कि उन्होंने जूते डाले हुए हैं आधे लोगों ने, वो वही लेकर बाहर आ रहे हैं, वही लेकर अंदर जा रहे हैं।